Rashtrya police samaachar, ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। ਥਾਣਾ ਸ਼ਾਹਕੋਟ, ਮਿਤੀ 15/8/2025। ਸ਼ਾਹਕੋਟ ਪੁਲਿਸ ਵੱਲੋਂ ਮੇਨ ਹਾਈਵੇ ਮੋਗਾ ਸ਼ਾਹਕੋਟ ਪਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਤਿੰਨ ਦੋਸ਼ੀ ਗ੍ਰਿਫਤਾਰ। ਸ਼੍ਰੀ ਹਰਵਿੰਦਰ ਸਿੰਘ ਵਿਰਕ, PPS, senior police ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀ ਸਰਬਜੀਤ ਰਾਏ, PPS, police ਕਪਤਾਨ ਜਲੰਧਰ ਦਿਹਾਤੀ ਜੀ ਨਿਗਰਾਨੀ ਹੇਠ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ, ਮੁੱਖ ਅਫਸਰ ਥਾਣਾ ਸ਼ਾਹਕੋਟ ਦੀ ਪੁਲਿਸ ਪਾਰਟੀ ਵੱਲੋਂ ਮੇਨ ਹਾਈਵੇ ਮੋਗਾ ਸ਼ਾਹਕੋਟ ਪਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਸ਼੍ਰੀ ਓਂਕਾਰ ਸਿੰਘ ਬਰਾੜ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਸ਼ਾਹਕੋਟ ਜੀ ਨੇ ਦੱਸਿਆ ਕਿ ਮਿਤੀ 8/8/2025 ਨੂੰ ਸ਼੍ਰੀ ਓਂਕਾਰ ਸਿੰਘ ਬਰਾੜ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਸ਼ਾਹਕੋਟ ਨੇ ਦੱਸਿਆ ਕਿ ਮਿਤੀ 8/8/2025 ਨੂੰ ਇਤਲਾਹ ਮਿਲੀ ਕਿ ਤਿੰਨ ਮੋਨੇ ਨੌਜਵਾਨ ਮੋਟਰਸਾਈਕਲ ਪਰ ਸਵਾਰ ਹਨ, ਜਿਨ੍ਹਾਂ ਨੇ ਮੂੰਹ ਬੰਨ੍ਹੇ ਹੋਏ ਤੇ ਮੋਟਰਸਾਈਕਲ ਦੀਆਂ ਦੋਨੋਂ ਨੰਬਰ ਪਲੇਟਾਂ ਲੁਕੋਈਆਂ ਹੋਈਆਂ ਹਨ। ਇਹਨਾਂ ਪਾਸ ਮਾਰੂ ਹਥਿਆਰ ਹਨ, ਜੋ ਕਿ ਇੱਕ ਸਵਿਫਟ ਕਾਰ ਸ਼ਾਹਕੋਟ ਤੋਂ ਮਲਸੀਆਂ ਨੂੰ ਜਾ ਰਹੀ ਹੈ ਨੂੰ ਲੁੱਟਣ ਦੀ ਨੀਅਤ ਨਾਲ ਪਿੱਛਾ ਕਰ ਰਹੇ ਹਨ, ਜਿਸ ਤੇ ASI Sukhwinder Singh ਸਮੇਤ ਪੁਲਿਸ ਪਾਰਟੀ ਦੇ ਉਕਤ ਤਿੰਨਾਂ ਨੌਜਵਾਨਾਂ ਦੀ ਤਲਾਸ਼ ਸੰਬੰਧੀ ਮਲਸੀਆਂ ਸਾਈਡ ਨੂੰ ਜਾ ਰਹੇ ਸੀ। ਜਦ ਪੁਲਿਸ ਪਾਰਟੀ SDM court ਸ਼ਾਹਕੋਟ ਪਾਸ ਪੁੱਜੀ ਤਾਂ ਸਾਹਮਣੇ ਮਲਸੀਆਂ ਸਾਈਡ ਤੋਂ ਇੱਕ ਮੋਟਰਸਾਈਕਲ ਆਉਂਦਾ ਦਿਖਾਈ ਦਿੱਤਾ, ਜੋ ਮੋਟਰਸਾਈਕਲ ਪਰ ਸਵਾਰ ਨੌਜਵਾਨਾਂ ਪਾਸ ਦਾਤਰ ਨੁਮਾ ਹਥਿਆਰ ਸਨ, ਜਿਨ੍ਹਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਆਪਣਾ ਮੋਟਰਸਾਈਕਲ ਯੂ ਟਰਨ ਮਾਰ ਕੇ ਪਿੱਛੇ ਨੂੰ ਮੋੜ ਕੇ ਫਲਾਈਓਵਰ ਉੱਪਰ ਮੋਗਾ ਵਾਲੀ ਸਾਈਡ ਨੂੰ ਮੋਟਰਸਾਈਕਲ ਭਜਾ ਲਿਆ। ਜਦ ਪੁਲਿਸ ਪਾਰਟੀ ਮੋਟਰਸਾਈਕਲ ਦਾ ਪਿੱਛਾ ਕਰਦੀ ਨੇੜੇ ਸਤਸੰਗ ਘਰ ਪੂਰੀ ਪੈਟਰੋਲ ਪੰਪ ਦੀ ਬੈਕ ਸਾਈਡ ਫਲਾਈਓਵਰ ਚਾਲਕ ਨੂੰ ਫਲਾਈਓਵਰ ਉੱਪਰ ਡਿਵਾਈਡਰ ਪਾਸ ਡਿੱਗੇ ਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਰਵੀਪਾਲ ਉਰਫ ਤੇਜੀ ਉਰਫ ਰਵੀ ਪੁੱਤਰ ਬਿੰਦਰ ਤੇਜੀ ਵਾਸੀ ਮੁਹੱਲਾ ਢੇਰੀਆਂ ਸ਼ਾਹਕੋਟ, ਥਾਣਾ ਸ਼ਾਹਕੋਟ, ਜ਼ਿਲ੍ਹਾ ਜਲੰਧਰ ਅਤੇ ਫਿਰ ਫਲਾਈਓਵਰ ਤੋਂ ਛਾਲਾਂ ਮਾਰਨ ਵਾਲੇ ਨੌਜਵਾਨਾਂ ਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ, ਜਿਨ੍ਹਾਂ ਨੇ ਆਪਣਾ ਨਾਮ ਪਵਨ ਪੁੱਤਰ ਸੋਮਨਾਥ ਵਾਸੀ ਮੁਹੱਲਾ ਢੇਰੀਆਂ ਸ਼ਾਹਕੋਟ, ਹਰਪ੍ਰੀਤ ਤੇਜੀ ਪੁੱਤਰ ਨਿਰਮਲ ਚੰਦ ਵਾਸੀ ਮੁਹੱਲਾ ਢੇਰੀਆਂ ਸ਼ਾਹਕੋਟ, ਥਾਣਾ ਸ਼ਾਹਕੋਟ, ਜ਼ਿਲ੍ਹਾ ਜਲੰਧਰ ਦੱਸਿਆ, ਜਿਨ੍ਹਾਂ ਦੇ ਸਰੀਰ ਉੱਪਰ ਡਿੱਗਣ ਕਾਰਨ ਸੱਟਾਂ ਲੱਗੀਆਂ ਹੋਈਆਂ ਹਨ, ਜਿਸ ਤੇ ਇਹਨਾਂ ਦੋਨਾਂ ਨੌਜਵਾਨਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਸ਼ਾਹਕੋਟ ਦਾਖਲ ਕਰਵਾਇਆ ਗਿਆ। ਦਰਜ ਮੁਕੱਦਮਾ, ਮੁਕੱਦਮਾ ਨੰਬਰ 192 ਮਿਤੀ 9/8/2025, ਅਰਧ 304 6235 BNS, ਥਾਣਾ ਸ਼ਾਹਕੋਟ, ਜ਼ਿਲ੍ਹਾ ਜਲੰਧਰ। ਗ੍ਰਿਫਤਾਰ ਦੋਸ਼ੀਆਂ ਦਾ ਨਾਮ ਪਤਾ: ਰਵੀਪਾਲ ਉਰਫ ਤੇਜੀ ਉਰਫ ਰਵੀ ਪੁੱਤਰ ਬਿੰਦਰ ਤੇਜੀ ਵਾਸੀ ਮੁਹੱਲਾ ਢੇਰੀਆਂ ਸ਼ਾਹਕੋਟ, ਥਾਣਾ ਸ਼ਾਹਕੋਟ, ਮਿਤੀ 10/8/2025, ਬੰਦ ਜੇਲ੍ਹ ਕਪੂਰਥਲਾ।
ਪਵਨ ਪੁੱਤਰ ਸੋਮਨਾਥ ਵਾਸੀ ਮੁਹੱਲਾ ਢੇਰੀਆਂ ਸ਼ਾਹਕੋਟ, ਥਾਣਾ ਸ਼ਾਹਕੋਟ, ਦਾਤਰ ਜ਼ੇਰ ਇਲਾਜ। ਹਰਪ੍ਰੀਤ ਤੇਜੀ ਪੁੱਤਰ ਨਿਰਮਲ ਚੰਦ ਵਾਸੀ ਮੁਹੱਲਾ ਢੇਰੀਆਂ ਸ਼ਾਹਕੋਟ, ਥਾਣਾ ਸ਼ਾਹਕੋਟ, ਦਾਤਰ ਜ਼ੇਰ ਇਲਾਜ। ਬਰਾਮਦੀ ਮੋਟਰਸਾਈਕਲ ਹੀਰੋ ਸਪਲੈਂਡਰ PB 8 FN 5733, ਦੋ ਵਾਰਦਾਤ। ਬਿਊਰੋ ਚੀਫ ਰਾਮ ਤੀਰਥ ਸਿੰਘ ਜੀ ਦੀ ਖਾਸ ਰਿਪੋਰਟ।
ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰ ਹਰਿੰਦਰ ਸਿੰਘ ਵਿਰਕ ਜੀ ਵੱਲੋਂ ਜ਼ਿਲ੍ਹੇ ਅੰਦਰ ਰਾਤ ਦੀਆਂ ਡਿਊਟੀਆਂ ਲਈ ਸਪੈਸ਼ਲ ਜਿਹੜੇ ਹੁਕਮ ਜਾਰੀ ਕੀਤੇ ਹੋਏ ਹਨ। ਮਿਤੀ 10/8/25 ਨੂੰ ਮਾਡਲ ਥਾਣਾ ਸ਼ਾਹਕੋਟ ਦੇ ਇੰਸਪੈਕਟਰ ਮੁੱਖ ਅਫਸਰ ਬਲਵਿੰਦਰ ਸਿੰਘ ਭੁੱਲਰ ਵੱਲੋਂ ਵੀ ਥਾਣੇ 'ਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਸਨ ਅਤੇ ਉਸੇ ਰਾਤ ਨੂੰ ਇੱਕ 112 ਹੈਲਪਲਾਈਨ ਤੋਂ ਮੈਸੇਜ ਮਿਲਿਆ ਕਿ ਇੱਕ ਸਵਿਫਟ ਸਵਾਰ ਫੈਮਿਲੀ ਜਿਹੜੀ ਆ ਉਹ ਪੰਡੋਰੀ ਪੈਲੇਸ ਦੇ ਨੇੜੇ ਜਾ ਰਹੀ ਹੈ ਤੇ ਉਹਨੂੰ ਤਿੰਨ ਮੋਟਰਸਾਈਕਲ ਸਵਾਰ ਆ ਜਿਨ੍ਹਾਂ ਕੋਲ ਮਾਰੂ ਹਥਿਆਰ ਹਨ ਤੇ ਉਹਨਾਂ ਨੂੰ ਸਨੈਚਿੰਗ ਕਰਨ ਦੀ ਨੀਅਤ ਨਾਲ ਡਰਾ ਧਮਕਾ ਰਹੇ ਹਨ ਤੇ ਉਹਦਾ ਪਿੱਛਾ ਕਰ ਰਹੇ ਹਨ। ਜੋ ਸੂਚਨਾ ਮਿਲਣ ਤੇ ਥਾਣਾ ਸ਼ਾਹਕੋਟ ਦੇ ਏਐਸਆਈ ਸੁਖਵਿੰਦਰ ਸਿੰਘ, ਜੋ ਬਤੌਰ ਡਿਊਟੀ ਅਫਸਰ ਸਨ, ਇਹ ਉਹ ਸੂਚਨਾ ਮਿਲਣ ਤੇ ਮੌਕਾ ਵਕੂਆ ਤੇ ਗਏ ਤੇ ਵਾਕਈ ਉਹ ਜਿਹੜੇ ਤਿੰਨ ਵਿਅਕਤੀ ਉਸ ਪਰਿਵਾਰ ਨੂੰ ਜਿਹੜਾ ਤੰਗ ਪਰੇਸ਼ਾਨ ਉਹਦੀ ਲੁੱਟ ਨੀਅਤ ਨਾਲ ਕਰ ਰਹੇ ਸਨ। ਜੋ ਪੁਲਿਸ ਪਾਰਟੀ ਨੂੰ ਲਗਾਤਾਰ ਉਹਦਾ ਪਿੱਛਾ ਕੀਤਾ ਔਰ ਉਹ ਜਿਹੜੇ ਲੁਟੇਰੇ ਜਿਹੜੇ ਹਾਈਵੇ ਤੇ ਲੁੱਟ ਕਰ ਰਹੇ ਸਨ, ਉਹ ਸੜਕ ਦੇ ਖੱਬੇ ਸੱਜੇ ਰੋਂਗ ਸਾਈਡ ਹੁੰਦਿਆਂ ਹੋਇਆਂ ਜਿਹੜਾ ਪਰਜੀਆਂ ਪੁਲ ਦੇ ਉੱਪਰ ਚਲੇ ਗਏ ਤੇ ਪੁਲਿਸ ਪਾਰਟੀ ਨੂੰ ਦੇਖਦਿਆਂ ਹੋਇਆਂ ਇੱਕ ਵਿਅਕਤੀ ਜਿਹੜਾ ਉੱਥੇ ਸੜਕ ਦੇ ਉੱਪਰ ਹੀ ਜਿਹੜਾ ਡਿਵਾਈਡਰ ਹੈ ਉਹਦੇ ਵਿੱਚ ਝਾੜੀਆਂ 'ਚ ਲੁੱਕ ਗਿਆ ਤੇ ਦੋ ਵਿਅਕਤੀਆਂ ਨੇ ਉੱਪਰੋਂ ਕਰੀਬ 40 ਫੁੱਟ ਉਚਾਈ ਤੋਂ ਜਿਹੜੀ ਉਹ ਛਾਲ ਮਾਰ ਦਿੱਤੀ। ਜੋ ਪੁਲਿਸ ਨੇ ਮੁਸਤੈਦੀ ਨਾਲ ਜਿਹੜਾ ਇੱਕ ਉੱਪਰ ਹਾਈਵੇ ਤੇ ਸੀਗਾ ਉਹਨੂੰ ਫੜ ਲਿਆ ਤੇ ਜਿਹੜੇ ਦੋ ਨੀਚੇ ਸੀਗੇ, ਜਿਨ੍ਹਾਂ ਨੂੰ ਉਚਾਈ ਤੋਂ ਡਿੱਗਣ ਨਾਲ ਸੱਟਾਂ ਲੱਗੀਆਂ ਸਨ, ਉਹਨਾਂ ਨੂੰ ਮੌਕੇ ਦੀ ਨਿਆਕ ਦੇਖਦਿਆਂ ਹੋਇਆਂ ਸਿਵਲ ਹਸਪਤਾਲ ਜਿਹੜਾ ਸ਼ਾਹਕੋਟ 'ਚ ਦਾਖਲ ਕਰਾਇਆ ਤੇ ਇੱਕ ਜਿਹੜਾ ਦੋਸ਼ੀ ਮੌਕੇ ਤੋਂ ਰਵੀਪਾਲ ਉਰਫ ਤੇਜੀ ਪੁੱਤਰ ਰਵੀ, ਜੋ ਇਹ ਤਿੰਨੇ ਇਹ ਦੋਸ਼ੀ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਔਰ ਤਿੰਨੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ 192, 304, 62/3/5 ਬੀਐਨਐਸ ਤਹਿਤ ਥਾਣਾ ਸ਼ਾਹਕੋਟ ਸੰਗੀਨ ਧਾਰਾਵਾਂ ਤਹਿਤ ਦਰਜ ਕੀਤਾ ਗਿਆ। ਜੋ ਇਹ ਤਿੰਨੇ ਵਿਅਕਤੀ ਜਿਹੜੇ ਆ ਇੱਕ ਕ੍ਰਿਮੀਨਲ ਨੇਚਰ ਦੇ ਵਿਅਕਤੀ ਹਨ, ਜਿਨ੍ਹਾਂ ਨੇ ਰਾਤ ਦੇ ਸਮੇਂ ਹਾਈਵੇ ਤੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਪੁਲਿਸ ਵੱਲੋਂ ਇਹਦੇ ਤੇ ਮੌਕੇ ਅਨੁਸਾਰ ਜਿਹੜੀ ਸਖਤ ਕਾਰਵਾਈ ਕੀਤੀ ਤੇ ਦੋ ਦੋਸ਼ੀ ਜਿਹੜੇ ਸਿਵਲ ਹਸਪਤਾਲ ਦਾਖਲ ਸੀਗੇ, ਉਹਨਾਂ ਨੂੰ ਵੀ ਅੱਜ ਗ੍ਰਿਫਤਾਰ ਕਰ ਲਿਆ। ਪੁਲਿਸ ਦੀ ਮੁਸਤੈਦੀ ਨਾਲ ਜਿੱਥੇ ਉਸ ਪਰਿਵਾਰ ਦੀ ਜਾਨ ਦੀ ਰਾਖੀ ਕੀਤੀ ਔਰ ਨਾਲ ਨਾਲ ਹੀ ਗਾਂਹ ਅੱਗੇ ਤੋਂ ਇਹ ਵਾਰਦਾਤਾਂ ਲਈ ਠੱਲ੍ਹ ਪਾਈ ਗਈ। Thank you.